ਲੋਕਾਂ ਤੱਕ ਪਹੁੰਚਾਉਂਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਚੌਦਾਂ ਨਵੰਬਰ ਦੋ ਹਜ਼ਾਰ ਚੌਵੀ, ਬਲਵੰਤ ਗਾਰਗੀ ਆਡੀਟੋਰੀਅਮ, ਨਾਟਿਅਮ ਨੈਸ਼ਨਲ ਥੀਏਟਰ ਫੈਸਟੀਵਲ, ਪੰਦਰਾਂ ਦਿਨਾਂ ਦਾ ਇਹ ਥੀਏਟਰ ਫੈਸਟੀਵਲ ਜਿਹੜਾ ਕਿ ਨਾਟਿਅਮ ਦਾ ਤੇਰ੍ਹਵਾਂ ਫੈਸਟੀਵਲ ਹੈ, ਚੌਦਾਂ ਨਵੰਬਰ ਤੋਂ ਕਰਵਾਇਆ ਜਾ ਰਿਹਾ। ਹਰ ਸਾਲ ਵਾਂਗ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਰਾਜਾਂ ਤੋਂ ਨਾਟਕ ਟੀਮਾਂ ਸਾਡੇ ਕੋਲ ਪਹੁੰਚ ਰਹੀਆਂ ਨੇ। ਜੇ ਤੁਸੀਂ ਕਹੋ ਕਿ ਇਸ ਵਿੱਚ ਵੱਖਰਾ ਕੀ ਹੈ, ਤਾਂ ਨਾਟਕ ਹੀ ਵੱਖੋ ਵੱਖਰੇ, ਕਿਉਂਕਿ ਨਾਟਕ ਹੈ ਜਿਹੜੇ ਉਹਨਾਂ ਦਾ ਰੰਗ ਵੱਖੋ ਵੱਖਰਾ ਹੁੰਦਾ। ਜ਼ਿੰਦਗੀ ਦੇ ਵਿੱਚ ਅਨੇਕਾਂ ਰੰਗ ਨੇ, ਉਹਨਾਂ ਰੰਗਾਂ ਦੀ ਖੂਬਸੂਰਤੀ ਇਹ ਹੈ ਕਿ ਉਹ ਵੱਖੋ ਵੱਖਰੇ ਨੇ। ਇਸੇ ਤਰੀਕੇ ਵੱਖੋ ਵੱਖਰੇ ਰੰਗਾਂ ਦੇ ਨਾਟਕ ਲੋਕਾਂ ਤੱਕ, ਦਰਸ਼ਕਾਂ ਤੱਕ ਲੈ ਕੇ ਆਉਣਾ ਸਾਡਾ ਫਰਜ਼ ਹੈ ਅਤੇ ਅਸੀਂ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਚੌਦਾਂ ਫਰਵਰੀ ਨੂੰ, ਚੌਦਾਂ ਨਵੰਬਰ ਨੂੰ ਸਭਨਾਂ ਦੇ ਰੂਬਰੂ ਹੋ ਰਹੇ ਹਾਂ। ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਆਡੀਟੋਰੀਅਮ ਬਿਲਕੁਲ ਨਵਾਂ ਬਣ ਚੁੱਕਿਆ ਹੈ, ਜਿਹੜੀ ਸਾਡੀ ਬਹੁਤ ਦੇਰ ਦੀ ਇੱਛਾ ਸੀ, ਮੰਗ ਸੀ, ਅਤੇ ਸਾਡੀ ਸਰਕਾਰਾਂ ਨੇ ਇਸ ਮੰਗ ਨੂੰ ਸਵੀਕਾਰ ਕੀਤਾ, ਪ੍ਰਵਾਨ ਕੀਤਾ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਅਤੇ ਦਰਸ਼ਕਾਂ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਵੱਡੀ ਗਿਣਤੀ ਵਿੱਚ ਆ ਕੇ ਸਾਡੀ ਮੰਗ ਨੂੰ ਹੁੰਗਾਰਾ ਦਿੱਤਾ, ਸਾਡੀ ਮੰਗ ਦੇ ਵਿੱਚ ਸ਼ਾਮਲ ਹੋ ਕੇ ਇਹ ਬਲਵੰਤ ਗਾਰਗੀ ਆਡੀਟੋਰੀਅਮ ਬਣਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਇਹ ਆਡੀਟੋਰੀਅਮ ਇਸ ਤਰੀਕੇ ਦਾ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਟੈਗੋਰ ਥੀਏਟਰ ਚੰਡੀਗੜ੍ਹ ਆਉਂਦਾ। ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚੰਡੀਗੜ੍ਹ ਵਰਗਾ ਆਡੀਟੋਰੀਅਮ ਬਠਿੰਡਾ ਵਿੱਚ ਆਇਆ। ਸੋ ਦੋਨੇ ਖੁਸ਼ੀਆਂ ਨੇ, ਸਾਡਾ ਫੈਸਟੀਵਲ ਅਤੇ ਸਾਡਾ ਆਡੀਟੋਰੀਅਮ। ਸੋ ਦੋਨਾਂ ਨੂੰ ਦੇਖਣ ਦੇ ਲਈ ਸਾਰੇ ਹੀ ਦਰਸ਼ਕਾਂ ਨੂੰ ਮੈਂ ਆਪਣੇ ਵੱਲੋਂ, ਆਪਣੀ ਨਾਟਿਅਮ ਟੀਮ ਵੱਲੋਂ ਹਾਰਦਿਕ ਸੱਦਾ ਦਿੰਦਾ। ਸਹੀ ਸਵਾ ਸੱਤ ਵਜੇ ਨਾਟਕ ਸ਼ੁਰੂ ਹੋਇਆ ਕਰਨਗੇ ਅਤੇ ਇਸ ਵਿੱਚ ਦੇਰੀ ਨਹੀਂ ਹੋਵੇਗੀ, ਅਤੇ ਜਿਹੜਾ ਜਿਹੜਾ ਦਰਸ਼ਕ ਪਹਿਲਾਂ ਆਊਗਾ ਉਸ ਦੀ ਸੀਟ ਪਹਿਲ ਦੇ ਆਧਾਰ 'ਤੇ ਅੱਗੇ ਹੋਵੇਗੀ। ਕੁਝ ਸੀਟਾਂ ਅਸੀਂ ਰਿਜ਼ਰਵ ਵੀ ਰੱਖੀਆਂ ਨੇ, ਜੋ ਸਾਨੂੰ ਕੁਝ ਡੋਨੇਟ ਕਰਦੇ ਨੇ, ਪੈਸੇ ਪੱਖੋਂ ਸਾਡੀ ਮਦਦ ਕਰਦੇ ਨੇ, ਉਹਨਾਂ ਦੀਆਂ ਸੀਟਾਂ ਅਸੀਂ ਰਿਜ਼ਰਵ ਵੀ ਰੱਖੀਆਂ ਨੇ ਅੱਗੇ। ਅਤੇ ਉਸ ਤੋਂ ਬਾਅਦ ਜਿਹੜੇ ਵੀ ਦਰਸ਼ਕ ਆਉਣਗੇ ਉਹਨਾਂ ਦੇ ਲਈ ਬਿਲਕੁਲ ਫ੍ਰੀ ਐਂਟਰੀ ਹੈ ਅਤੇ ਗੇਟ ਸਾਡੇ ਸਾਢੇ ਛੇ ਵਜੇ ਖੁੱਲ੍ਹ ਜਾਇਆ ਕਰਨਗੇ। ਸਵਾ ਸੱਤ ਵਜੇ ਸਹੀ ਟਾਈਮ 'ਤੇ ਸਾਡੇ ਨਾਟਕ ਦੀ ਸ਼ੁਰੂਆਤ ਹੋਇਆ ਕਰੇਗੀ। ਅਤੇ ਇਸ ਵਾਰ ਲਗਭਗ ਅੱਠ ਰਾਜਾਂ ਤੋਂ ਨਾਟਕ ਟੀਮਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਪੰਜਾਬ ਸਮੇਤ ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, ਜੰਮੂ ਕਸ਼ਮੀਰ, ਦਿੱਲੀ ਅਤੇ ਉੱਤਰ ਪ੍ਰਦੇਸ਼, ਇਹਨਾਂ ਰਾਜਾਂ ਦੀਆਂ ਟੀਮਾਂ ਸਾਡੇ ਦਰਮਿਆਨ ਪਹੁੰਚ ਰਹੀਆਂ ਨੇ। ਸਾਰੇ ਹੀ ਨਾਟਕ ਇੱਕ ਵੱਖਰੇ ਰੰਗ ਵੱਖਰੇ ਰੰਗ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਣਗੇ।
ਖਾਸ ਵਿਸ਼ੇ ਤੇ ਕਰਨਾ ਕਿ ਆਪਦੇ ਆਪਦੇ ਵਿਸ਼ੇ
ਨਹੀਂ ਨਹੀਂ, ਵੱਖੋ ਵੱਖਰੇ ਵਿਸ਼ੇ ਹੋਣਗੇ ਜੀ। ਕੋਈ ਅਸੀਂ ਉਹਨਾਂ ਨੂੰ ਟੌਪਿਕ ਨਹੀਂ ਦਿੰਦੇ ਕਿ ਇਸ ਟੌਪਿਕ 'ਤੇ ਕਰਨਾ। ਜਿਵੇਂ ਜਿਵੇਂ ਅੱਜ ਕੱਲ੍ਹ ਜ਼ਿੰਦਗੀ ਦੇ ਮੋੜ ਹੈਗੇ ਆ, ਜੋ ਜੋ ਜ਼ਿੰਦਗੀ ਵਿੱਚ ਚੱਲ ਰਿਹਾ, ਜ਼ਿੰਦਗੀ ਦੇ ਬਿਲਕੁਲ ਨੇੜੇ ਦੇ ਨਾਟਕ ਪੇਸ਼ ਕੀਤੇ ਜਾਣ।
ਸਮਾਜਿਕ, ਜੋ ਸਮਾਜ 'ਚ ਹੋ ਰਿਹਾ, ਸਮਾਜ ਦੀ ਚੰਗਿਆਈ ਬੁਰਿਆਈ ਦੋਨੇ ਚੀਜ਼ਾਂ ਦੱਸ ਦੱਸਦੇ।
ਜਿਹੜੀਆਂ ਟੀਮਾਂ ਨੇ ਜੀ
ਸਰ, ਪੰਜਾਬ ਦੀਆਂ ਹੈਗੀਆਂ ਜੀ ਪੰਜ ਟੀਮਾਂ ਤਾਂ ਪੰਜਾਬ ਦੀਆਂ, ਜਿਹਦੇ ਵਿੱਚ ਦੋ ਸਾਡੀਆਂ ਆਪਣੀਆਂ ਹੈਗੀਆਂ। ਉਹਦੇ ਵਿੱਚ ਅਸੀਂ ਮਾਈਨਸ ਜ਼ੀਰੋ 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 ਅਤੇ ਇੱਕ ਡੈਡ ਦੀ ਗਰਲਫਰੈਂਡ, ਇਹ ਵੀ ਅਸੀਂ ਪਹਿਲਾਂ ਕੀਤਾ ਸੀਗਾ ਪਿਛਲੇ ਸਾਲ M R F P T V ਦੇ ਵਿੱਚ, ਅਤੇ ਇਸ ਵਾਰ ਅਸੀਂ ਇੱਥੇ ਹੀ ਕਰ ਰਹੇ ਹਾਂ, ਕਿਉਂਕਿ ਦਰਸ਼ਕ ਹੈ ਜਿਹੜੇ ਉਹ ਸਾਡੇ ਸ਼ਹਿਰ ਵਾਸੀ ਉੱਥੇ ਨਹੀਂ ਪਹੁੰਚ ਸਕੇ ਸੀ।
ਅੰਮ੍ਰਿਤਸਰ।
ਸੋ ਸ਼ਹਿਰ ਦੇ ਪਿੱਛੇ ਭੱਜੇ ਰਹਿੰਦੇ ਹਾਂ ਅਤੇ ਪਰਿਵਾਰ ਸਾਡਾ ਪਿੱਛੇ ਰਹਿ ਜਾਂਦਾ ਹੈ, ਅਤੇ ਫਿਰ ਇੱਕ ਅਜਿਹੀ ਉਮਰ ਜਦੋਂ ਅਸੀਂ ਵੱਡੇ ਹੁੰਦੇ ਹਾਂ ਤਾਂ ਸਾਨੂੰ ਅਹਿਸਾਸ ਹੁੰਦਾ ਕਿ ਪਰਿਵਾਰ ਦੀ ਕੀ ਕੀਮਤ ਹੁੰਦੀ ਹੈ। ਬੜਾ ਹੀ ਰੋਮਾਂਟਿਕ ਵੀ ਅਤੇ ਨਾਲ ਦੀ ਨਾਲ ਬਿਲਕੁਲ ਯਥਾਰਥ ਦੇ ਨੇੜੇ ਇਹ ਨਾਟਕ ਪੇਸ਼ ਕੀਤਾ ਜਾਊਗਾ। ਮਾਈਨਸ ਜ਼ੀਰੋ ਜ਼ੀਰੋ ਵੀ ਜਿਹੜੀ ਕਿ ਬਾਣੀ ਦੀ ਵਿਕਾਰਾਂ ਦੀ ਗੱਲ ਕਰਦਾ, ਪੰਜ ਵਿਕਾਰਾਂ ਦੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਵਿਕਾਰਾਂ ਨੂੰ ਕਾਬੂ ਕਿਵੇਂ ਕੀਤਾ ਜਾ ਸਕਦਾ ਅਤੇ ਇਹਨਾਂ ਨੂੰ ਕਾਬੂ ਕਰਨ ਦੇ ਨਾਲ ਸ਼ਾਂਤੀ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ। ਇਹ ਬੜੇ ਹੀ ਕਾਮੇਡੀ ਢੰਗ ਦੇ ਵਿੱਚ, ਬੇਸ਼ੱਕ ਉਹ ਬਾਣੀ ਦੀਆਂ ਤੁਕਾਂ ਨੇ, ਪਰ ਸਾਰਾ ਨਾਟਕ ਕਾਮੇਡੀ ਦੇ ਵਿੱਚ ਪੇਸ਼ ਕੀਤਾ ਜਾਊਗਾ।
ਲੈਂਗੁਏਜ ਹਿੰਦੀ, ਪੰਜਾਬੀ?
ਹਾਂਜੀ ਹਾਂਜੀ ਬਿਲਕੁਲ ਜੀ, ਹਿੰਦੀ ਅਤੇ ਪੰਜਾਬੀ ਦੇ ਵਿੱਚ ਨਾਟਕ ਪੇਸ਼ ਕੀਤੇ ਜਾਣਗੇ।
ਹਾਂਜੀ,
ਜਿਹੜੇ ਪੰਜਾਬ ਤੋਂ ਬਾਹਰ ਦੇ ਈਵਨ ਨੇ ਇੱਕ ਦੋ ਟੀਮਾਂ ਪੰਜਾਬ ਦੀਆਂ ਵੀ ਹਿੰਦੀ ਦੇ ਵਿੱਚ ਨਾਟਕ ਪੇਸ਼ ਕਰਨਗੀਆਂ, ਜਲੰਧਰ ਦੇ।
ਰਾਜਸਥਾਨ ਵਾਲੀ ਉਹ ਥੋੜ੍ਹੀ ਜਿਹੀ ਹਿੰਦੀ ਦੇ ਨਾਲ ਰਾਜਸਥਾਨੀ ਟੱਚ ਵੀ ਸਮਝ ਆ ਜਾਂਦਾ। ਹਾਂ, ਉਹ ਫਿਰ
ਬਿਲਕੁਲ ਜੀ, ਰਾਜਸਥਾਨ ਦੇ ਵਿੱਚ ਵੀ ਨਾਟਕ ਜਿਹੜੇ ਹੋ ਰਹੇ ਆ। ਪਰ ਅਤੇ ਵੱਡੀ ਗੱਲ ਹੈ ਕਿ ਚੌਦਾਂ ਤਰੀਕ ਨੂੰ ਕਿਉਂਕਿ ਬੱਚਿਆਂ ਦਾ ਦਿਨ ਹੈ, ਅਤੇ ਪਹਿਲਾ ਨਾਟਕ ਅਸੀਂ ਬੱਚਿਆਂ ਨੂੰ ਹੀ ਸਮਰਪਿਤ ਕੀਤਾ ਅਤੇ ਬਲਵੰਤ ਗਾਰਗੀ ਨੂੰ ਵੀ ਸਮਰਪਿਤ ਕੀਤਾ। ਉਹ ਪੱਚੀ ਤਰੀਕ ਨੂੰ ਨਾਟਕ ਕੀਤਾ ਜਾਊਗਾ, ਕਣਕ ਦੀ ਬੱਲੀ। ਉਹ ਅਸੀਂ ਪਹਿਲੇ ਦਿਨ ਕਰਨਾ ਚਾਹੁੰਦੇ ਸੀ, ਪਰ ਪਹਿਲੇ ਦਿਨ ਚਲੋ ਬੱਚਿਆਂ ਦਾ ਦਿਨ ਆ ਗਿਆ, ਇਸ ਲਈ ਅਸੀਂ ਬੱਚਿਆਂ ਦਾ ਨਾਟਕ ਕਰਵਾ ਰਹੇ ਹਾਂ। ਰਾਜਸਥਾਨ ਦੀ ਟੀਮ ਅਲਬੇਲਾ ਗਾਂਵ ਨਾਟਕ ਲੈ ਕੇ ਆ ਰਹੀ ਹੈ।
ਕਿੰਨੇ ਦਿਨ ਤੋਂ?
ਚੌਦਾਂ ਨਵੰਬਰ ਤੋਂ ਲੈ ਕੇ ਅਠਾਈ ਨਵੰਬਰ ਤੱਕ ਪੰਦਰਾਂ ਦਿਨ ਚੱਲੂਗਾ।
ਚੌਦਾਂ ਤੋਂ ਅਠਾਈ ਦਿਨ, ਪੰਦਰਾਂ ਦਿਨ ਲਗਾਤਾਰ।
ਇਹ ਨਾਟਕ ਕਰ ਰਹੀ ਇਨਸਾਨ ਦੀ ਜ਼ਿੰਦਗੀ 'ਚ ਕਿੰਨੀ ਕੁ ਵੱਡੀ ਭੂਮਿਕਾ?
ਮੈਨੂੰ ਲੱਗਦਾ ਕਿ ਜਿਸ ਤਰੀਕੇ ਦਾ ਜੀਵਨ ਅੱਜ ਚੱਲ ਰਿਹਾ, ਜਿਹੋ ਜਿਹੀ ਜ਼ਿੰਦਗੀ ਹੈਗੀ ਹੈ, ਉਹਦੇ ਵਿੱਚ ਨਾਟਕ ਦਾ ਬਹੁਤ ਮਹੱਤਵ ਹੈ, ਕਿਉਂਕਿ ਭੱਜ ਨੱਸ ਦੀ ਅਤੇ ਟੈਨਸ਼ਨ ਦੀ ਦੁਨੀਆ ਦੇ ਵਿੱਚ ਜਦੋਂ ਕੋਈ ਸਾਡਾ ਹੋਰ ਸਾਥੀ ਨਹੀਂ, ਕੋਈ ਹੋਰ ਚੰਗਾ ਸਲਾਹਕਾਰ ਨਹੀਂ, ਤਾਂ ਮੈਨੂੰ ਲੱਗਦਾ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੈ, ਅਤੇ ਕਿਤਾਬਾਂ ਸਾਡੀਆਂ ਸਭ ਤੋਂ ਵੱਧ ਵਧੀਆ ਸਾਥੀ ਹੁੰਦੀਆਂ ਸੀ, ਉਹਨਾਂ ਤੋਂ ਅਸੀਂ ਦੂਰ ਹੋ ਗਏ, ਮੋਬਾਇਲ ਦੇ ਨੇੜੇ ਹੋ ਗਏ। ਅਤੇ ਜਦੋਂ ਅਸੀਂ ਥੀਏਟਰ ਦੇ ਵਿੱਚ ਜਾਂਦੇ ਹਾਂ, ਨਾਟਕ ਦੇਖਦੇ ਹਾਂ, ਤਾਂ ਸਾਨੂੰ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਨਾਟਕਾਂ 'ਚੋਂ ਲੱਭਦੀਆਂ ਨੇ, ਅਤੇ ਮੈਨੂੰ ਲੱਗਦਾ ਕੋਈ ਚੰਗਾ ਸਲਾਹਕਾਰ ਵੀ ਉਹ ਸਲਾਹਾਂ ਨਹੀਂ ਦੇ ਸਕਦਾ ਜੋ ਨਾਟਕ ਆਪਣੇ ਨਾਟਕੀ ਅੰਦਾਜ਼ ਦੇ ਵਿੱਚ ਤੁਹਾਨੂੰ ਸੁਨੇਹਾ ਦੇ ਜਾਂਦਾ। ਈਵਨ then ਮਤਲਬ ਕਿ ਜੇ ਅਸੀਂ ਫਿਲਮ ਦੀ ਗੱਲ ਕਰੀਏ, ਫਿਲਮ ਦਾ ਅਤੇ ਥੀਏਟਰ ਦਾ ਫਰਕ ਕੀ ਹੈਗਾ? ਫਿਲਮ ਦੇ ਵਿੱਚ ਪਰਦੇ ਦੇ ਉੱਤੇ ਜੋ ਅਸੀਂ ਦੇਖਦੇ ਹਾਂ, ਉਹਦਾ ਇੰਪੈਕਟ ਓਨਾ ਨਹੀਂ ਪੈਂਦਾ ਗਾ ਜਿੰਨਾ ਜਿਉਂਦੇ ਜਾਗਦੇ ਪਾਤਰਾਂ ਦਾ ਪੈਂਦਾ। ਜਦੋਂ ਤੁਹਾਡੇ ਬਿਲਕੁਲ ਸਾਹਮਣੇ ਪਾਤਰ ਕਿਸੇ ਕਿਰਦਾਰ ਨੂੰ ਨਿਭਾ ਰਿਹਾ ਹੁੰਦਾ, ਤਾਂ ਉਹਦਾ ਜਿਹੜਾ ਪ੍ਰਭਾਵ ਹੈ ਉਹ ਚਿਰਸਥਾਈ ਹੁੰਦਾ, ਲੰਮੇ ਸਮੇਂ ਤੱਕ ਤੁਹਾਡੇ ਮਨ 'ਤੇ ਰਹਿੰਦਾ ਹੈ।
ਨਾਲੇ ਫਿਲਮ 'ਚ ਜੀ ਰੀਟੇਕ ਹੋ ਜਾਂਦਾ, ਕੀ ਪਤਾ ਕਿੰਨੇ ਵਾਰੀ, ਇੱਥੇ ਤਾਂ ਕੰਟੀਨਿਊਸਲੀ ਚੱਲਣਾ, ਅਤੇ ਉਹ ਜੋ ਵੀ ਗਲਤੀ ਹੋ ਗਈ ਜਾਂ ਨਹੀਂ ਹੋਣ ਦੇਣੀ। ਅਤੇ ਇੱਕ ਜਿਹੜੀ ਐਡ ਕਰਨ ਵਾਲੀ ਇੱਥੇ ਗੱਲ ਇਹ ਹੈ ਵੀ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਵਿਖਾਉਣ ਵਾਲੀ ਹੈ, ਕਿਉਂ
ਪ੍ਰੋਡਕਸ਼ਨ ਵਾਲੋਂ ਵੀ ਹੁੰਦੀ ਪ੍ਰੋਡਕਸ਼ਨ ਇੱਕ ਵਾਰ ਦੀ।
ਬਸ ਅਤੇ ਬੱਚਿਆਂ ਨੂੰ ਜ਼ਰੂਰ ਲਿਆਓ ਕਿ ਬੱਚਿਆਂ ਤੋਂ ਇਹ ਚੀਜ਼ ਵਾਂਝੀ ਹੋ ਰਹੀ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਅੱਗੇ ਪਿੰਡਾਂ 'ਚ।
ऑडिटोरियम तो पेड सर्विस है आपके लिए, तो आप लोग ये फ्री रखना।
ਹਾਂਜੀ
ਹਾਂਜੀ, ਅਸੀਂ ਫ੍ਰੀ ਰੱਖਿਆ ਹੈਗਾ ਅਤੇ ਬੇਸ਼ੱਕ ਉਹਦਾ ਕਿਰਾਇਆ ਅਸੀਂ ਪੇ ਕਰਾਂਗੇ।
ਦੇਵਾਂਗੇ, ਉਹ ਸਾਨੂੰ ਡੋਨੇਸ਼ਨ ਦਿੰਦੇ ਆ,
ਇਹ ਅਸੀਂ ਲੋਕਾਂ ਤੋਂ ਇਕੱਠੇ ਕਰਨੇ ਹੈਗੇ, ਕੁਛ ਲੋਕ ਸਾਡੇ ਕੋਲ ਹੈ, ਕੁਛ ਹੋਰ ਆ ਜਾਣਗੇ।
ਟਿਕਟ ਡੋਨਰਸ ਹੈਗੇ।
ਪਰ ਟਿਕਟਾਂ ਨਹੀਂ, ਮਤਲਬ ਸੀਟ ਵਾਈਜ਼ ਟਿਕਟ ਕੋਈ ਨਹੀਂ।
ਟਿਕਟ ਕੋਈ ਨਹੀਂ, ਟਿਕਟ ਕੋਈ ਨਹੀਂ, ਟਿਕਟ ਕੋਈ ਨਹੀਂ।
अभी जैसे पहले जैसे बता रहे थे मार्केट में अपन तो ये पेड रहे,
हाँ, वो पेड था, ये पेड नहीं,
ਜੀ ਜੀ।
ठीक है। तो अब हमारा पंद्रह दिन का नाटक है, ऑडिटोरियम हम पे कर रहे हैं, तो ओपन एयर थिएटर में कर रहे थे तब तक अलग था, अगर ये इसमें ऑडिटोरियम में कर रहे हो तो हाईली पेड लगेगा पंद्रह दिन का।
ये फ्री है। हाँ हाँ जी,
तो इसमें हम जो हम लोगों में बता रहे थे कि आप नाटक भी पे करके बनाए।
ਨਹੀਂ, ਹਮਾਰੀ ਸਾਡੀ ਇਹ ਇਸ ਵਾਰ ਮੀਟਿੰਗ ਵੀ ਹੋਈ ਹੈ ਇਸ ਵਿਸ਼ੇ 'ਤੇ ਵੀ ਇਸ ਨੂੰ ਪੇਡ ਕੀਤਾ ਜਾਵੇ ਜਾਂ ਨਾ। ਇਸ ਵਾਰ ਅਸੀਂ ਬਿਲਕੁਲ ਫ੍ਰੀ ਰੱਖ ਰਹੇ ਹਾਂ। ਅਸੀਂ ਇਸ ਮੇਲੇ ਦੇ ਦਰਮਿਆਨ ਦਰਸ਼ਕਾਂ ਤੋਂ ਵੀ ਰਾਏ ਲਵਾਂਗੇ ਵੀ ਇੱਕ ਛੋਟੀ ਜਿਹੀ ਅਮਾਊਂਟ, ਇੱਕ ਤਾਂ ਜਦੋਂ ਤੁਸੀਂ ਅਮਾਊਂਟ ਦੇਖ ਕੇ ਨਾਟਕ ਦੇਖਦੇ ਹੋ, ਤੁਹਾਡਾ ਦੇਖਣ ਦਾ ਨਜ਼ਰੀਆ ਬਦਲਦਾ, ਕਿਉਂਕਿ ਜਦੋਂ ਫ੍ਰੀ ਦੀ ਚੀਜ਼ ਹੁੰਦੀ ਉਹ ਲੰਗਰ ਟਾਈਪ ਹੁੰਦੀ ਹੈਗੀ ਹੈ। ਤਾਂ ਲੰਗਰ ਨੂੰ ਅਤੇ ਜਦੋਂ ਲੰਗਰ ਨੂੰ ਅਸੀਂ ਹੋਰ ਨਿਗਾਹ ਨਾਲ ਦੇਖਦੇ ਹਾਂ ਅਤੇ ਜਦੋਂ ਅਸੀਂ ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ, ਉਦੋਂ ਸਾਡੀ ਨਿਗਾਹ ਹੋਰ ਹੁੰਦੀ ਹੈਗੀ ਹੈ। ਉਦੋਂ ਇੱਕ ਇੱਕ ਚੀਜ਼ ਦਾ ਅਸੀਂ ਟੇਸਟ ਵੀ ਵੇਖਦੇ ਹਾਂ, ਉਸਨੂੰ ਅਗਾਂਹ ਵੀ ਦੱਸਦੇ ਹਾਂ ਵੀ ਉਹ ਫਲਾਨੇ ਰੈਸਟੋਰੈਂਟ ਦਾ ਟੇਸਟ ਇਹੋ ਜਿਹਾ ਹੈਗਾ। ਅਤੇ ਜਦੋਂ ਆਡੀਟੋਰੀਅਮ ਦੇ ਵਿੱਚ ਟਿਕਟ ਲਾ ਕੇ ਨਾਟਕ ਦੇਖਿਆ ਜਾਊਗਾ, ਸਾਡਾ ਪ੍ਰਚਲਨ ਹੈਗਾ, ਮਤਲਬ ਕਿ ਅਸੀਂ ਕਰਾਂਗੇ ਜ਼ਰੂਰ, ਚਾਹੇ ਛੋਟੀ ਟਿਕਟ ਲਾਈਏ। ਇਸ ਵਾਰ ਅਸੀਂ ਨਹੀਂ ਲਾਵਾਂਗੇ, ਪਰ ਰਾਏ ਜ਼ਰੂਰ ਲਵਾਂਗੇ।
ਇਸ ਵਾਰ ਫ੍ਰੀ ਹੈ, ਬਾਕੀ ਆਡੀਅੰਸ ਦੀ ਹਾਂ, ਇਹ ਤੋਂ ਪਹਿਲਾਂ ਸਾਰੇ ਫ੍ਰੀ ਹੋਏ।
जैसे आपका साथ तो
ਇਸ ਵਾਰ ਇਸ ਵਾਰ ਤੁਹਾਡੇ ਨਾਟਕਾਂ ਦਾ ਥੀਮ ਕੀ ਹੋਏਗਾ?
ਸਾਰੇ ਥੀਮ ਅਲੱਗ-ਅਲੱਗ ਹੋਣਗੇ, ਕੋਈ ਵਿਸ਼ਾ ਇਹ ਨਹੀਂ ਕਿ ਅਸੀਂ।
ਅਲੱਗ ਅਲੱਗ ਸੋਸ਼ਲ ਈਵਲ ਦੇ ਅਗੇਂਸਟ ਹੈ ਵੀ ਜੋ ਵੀ ਸਮਾਜਿਕ ਬੁਰਾਈ ਹੈ ਉਹਦੇ 'ਤੇ ਵਿਸ਼ਾ ਹੁੰਦਾ, ਜਿਵੇਂ
ਅਸੀਂ ਪਿਛਲੇ ਬਾਰਾਂ ਸਾਲਾਂ ਤੋਂ ਦੇਖਦੇ ਆ ਰਹੇ
ਜੀ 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 ਜੀ
ਹਾਂ, ਤੁਸੀਂ ਹਰ ਹਰ ਨਾਟਕ ਫੈਸਟੀਵਲ ਦੇ ਲਈ ਤੁਸੀਂ ਦਿੱਲੀ ਤੋਂ, ਇੰਡੀਆ ਤੋਂ ਵਧੀਆ ਪਰਸਨੈਲਿਟੀ, ਥੀਏਟਰ ਦੀ ਹੈ ਕਿ ਜਦੋਂ ਬੁਲਾਉਂਦੇ ਹੋ, ਜਿਵੇਂ ਕਿ ਐਮ ਕੇ ਰੈਨਾ ਤੁਸੀਂ ਬੁਲਾਏ ਸੀਗੇ, ਇਸ ਵਾਰ ਵੀ ਕੋਈ ਆ ਰਹੇ?
ਜੀ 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 ਬਿਲਕੁਲ ਜੀ, ਬਿਲਕੁਲ। ਹਾਂ, ਐਮ ਕੇ ਰੈਣਾ ਦਾ ਲੈਵਲ ਦਾ ਬੰਦਾ ਨਾਟਕ ਕਰਨ ਤਾਂ ਨਹੀਂ ਆ ਰਿਹਾ, ਪਰ ਦਰਸ਼ਕ ਵਜੋਂ ਜ਼ਰੂਰ ਆ ਰਿਹਾ। ਹਾਂ, ਇੱਕ ਫਿਲਮੀ ਹਸਤੀ ਵੀ ਆ ਰਹੀ ਹੈ ਸਾਡੇ ਕੋਲ, ਖਾਸ ਤੌਰ 'ਤੇ ਪ੍ਰਿੰਸ ਕਮਲਜੀਤ ਸਿੰਘ, ਜਿਹੜਾ ਕਿ ਪੰਮਾ ਦੇ ਨਾਂ ਦੇ ਨਾਲ ਜ਼ਿਆਦਾ ਪ੍ਰਚਲਿਤ ਹੈ ਬਾਲੀਵੁੱਡ ਦੇ ਵਿੱਚ, ਉਹ ਵਿਸ਼ੇਸ਼ ਤੌਰ 'ਤੇ ਪਹੁੰਚ ਰਿਹਾ ਹੈਗਾ।
ਉਹਨਾਂ ਦਾ ਨਾਟਕ
ਉਹਨਾਂ ਦਾ ਨਾਟਕ ਨਹੀਂ, ਉਹ ਸਾਨੂੰ ਵੈਸੇ ਦੇਖਣ ਲਈ ਆ ਰਹੇ।
ਵੇਖਣ ਲਈ
ਹਾਂ,
ਹੌਸਲਾ ਅਫਜ਼ਾਈ ਸਾਵਧਾਨੀ ਦਾ ਰੱਖਾਂਗਾ।
ਨੌ ਦਾ।
ਨੌ ਦਾ ਨੌ ਦਾ ਰੱਖਾਂਗੇ, ਕਹਿੰਦੇ अब चौदह का करेंगे, तो लाइटिंग का इशू था क्या, वो चीज़ें लाइटिंग
ਜੀ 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 ਉਹ ਲਗਭਗ ਤਾਂ ਹੋ ਗਿਆ ਹੈਗਾ ਜੀ, ਪਰ ਫਿਰ ਵੀ ਮੈਨੂੰ ਐਂ ਲੱਗਦਾ ਵੀ ਜਿੰਨੀ ਦੇਰ ਸਾਡਾ ਨਾਟਕ ਮੇਲਾ ਹੁੰਦਾ ਨਹੀਂ ਨਾ, ਉਨੀ ਦੇਰ ਉਹ ਪ੍ਰੋਸੈਸ ਚੱਲੀ ਜੇ ਜਾਣਾ ਹੈਗਾ, ਕਿਉਂਕਿ ਹਜੇ ਇਹਨਾਂ ਦੇ ਕੋਲੇ ਜਿੱਥੋਂ ਤੱਕ ਮੈਨੂੰ
ਹੋ ਗਿਆ ਪ੍ਰੋਸੈਸ ਉਹਨਾਂ ਦੀ
अभी लगभग मैंने देखा है कि चल नहीं रहा, चल नहीं।
ਨਹੀਂ, ਕੰਸਟਰਕਸ਼ਨ ਤਾਂ ਕੰਪਲੀਟ ਹੋ ਗਈ, ਕੰਸਟਰਕਸ਼ਨ ਦਾ ਕੋਈ ਰੌਲਾ ਨਹੀਂ ਗਾ, ਸਿਰਫ ਟੈਕਨੀਕਲ ਇਸ਼ੂ ਸੀਗੇ। ਉਹਦਾ ਵੀ ਦਿੱਕਤ ਇਹ ਸੀ ਕਿ ਇਹਨਾਂ ਨੇ ਕੋਈ ਹਜੇ ਤੱਕ ਹਾਇਰ ਨਹੀਂ ਕੀਤਾ ਬੰਦਾ ਟੈਕ ਜੋ ਟੈਕਨੀਸ਼ੀਅਨ ਹੈਗੇ, ਅਤੇ ਉਹਦੇ ਸਬੰ ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈਗੀ ਹੈ। ਮੇ ਵੀ ਆਉਂਦੇ ਦਿਨਾਂ ਦੇ ਵਿੱਚ ਉਹ ਵੀ ਕਮੀ ਪੂਰੀ ਕਰ ਦੇਣ।
ਹੈ।
ਕਿਵੇਂ ਦਾ
ਉਹ ਤਾਂ ਨਹੀਂ, ਹੁਣ ਤਾਂ ਨਹੀਂ,
ਉੱਥੇ ਹੀ।
तो वहाँ है, वहाँ
ਬਿਲਕੁਲ ਨਵਾਂ ਹੀ ਹੈ।
ਅੱਛਾ, ਸਾਨੂੰ ਇਹ ਇਸ ਬਾਰੇ ਸਾਨੂੰ ਨਹੀਂ ਨੌਲੇਜ।
ਇਸ ਬਾਰੇ ਸਾਨੂੰ ਨਹੀਂ ਪਤਾ।
रोज गार्डन के अंदर ही मतलब जो बनाया है, आपने हुई है, जमीन नरम है, तो वहाँ चूहे लोग बहुत बड़े साइज के चूहे और उन्होंने पूरा मतलब अगर मतलब बहुत घूम रहे हैं अंदर।
ਜੀ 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 ਇਹਦੇ ਬਾਰੇ ਨਹੀਂ ਸਾਨੂੰ ਪਤਾ ਜੀ।
ਕੋਈ ਨਾਮ ਨਹੀਂ ਰੱਖਿਆ ਲਾਸਟ ਤੇ, ਕੋਈ ਨਾਮ?
ਨਹੀਂ ਨਹੀਂ, ਇਹ ਕੋਈ ਸਾਡਾ ਉਹ ਕੰਪੀਟੀਸ਼ਨ ਨਹੀਂ ਹੈ।
ਕੰਪੀਟੀਸ਼ਨ ਨਹੀਂ ਜੀ, ਜਿਵੇਂ ਕਿ ਕਿਸੇ ਨੂੰ ਕੋਈ ਆਰਟਿਸਟ ਚੰਗਾ ਲੱਗਦਾ ਪਲੇ ਹੋ ਰਿਹਾ, ਆਪਦੇ ਲੈਵਲ 'ਤੇ ਕੋਈ ਐਪਰੀਸ਼ੀਏਟ ਕਰਦੇ, ਉਹ ਉਹਦੀ ਮਰਜ਼ੀ ਹੈ। ਕਿ ਰੋਜ਼ ਡਿਫਰੈਂਟ ਪਲੇ ਹੈ, ਡਿਫਰੈਂਟ ਆਰਟਿਸਟ ਹੈ।
ਬਾਕੀ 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 ਸਰ ਦੱਸਣਗੇ। ਗੁਪਤਾ ਜੀ।
देखो ऐसा है, पाँच साल पहले, बारह साल पहले कीर्ति जी यहाँ नाटक लेके आए गार्डन में। ओपन थिएटर में नाटक करना पहले तो सोचना ही बड़ी असंभव बात है। पाँच साल के बाद हम इनके साथ जुड़े। मेरे ब्रदर हैं डॉक्टर कशिश, तो वो मुझे कहते चलो हम नाटक देखते थे बॉम्बे में जब रहते थे पृथ्वीराज थिएटर में। तो नाटक तो एक बहुत बड़ी कला है खैर, क्योंकि Live ज़िंदगी को दर्शाना, रोज़ की ज़िंदगी को नाटक में दर्शाना, जो कलाकार होता है उसके लिए बड़ा टफ है, क्योंकि कोई फीडबैक नहीं है। नाटक में कीर्ति जी भी पीछे से बोल नहीं सकते, अगर भूल गया तो भूल गया, याद है तो याद है। तो उसको कंटिन्यूएशन में करना हमको बड़ा अच्छा लगा, तो हम भी इनके साथ चलो अटैच हो गए, जो भी थोड़ी बहुत हेल्प हमने कहा बड़ा अच्छा उपराला है ये, बड़ा अच्छा काम है। उसके बाद हमने जब देखा कि ओपन एयर थिएटर में हवा भी है, पंछी भी उड़ रहे हैं, आवाज़ भी है, बारह बारह साल के बच्चे पिन ड्रॉप ऑफ साइलेंस। अगर आप चाबी का छल्ला भी फेंक दो तो उसकी आवाज़ आती थी, जो सबसे मुझे बेहतरीन बात लगी। मैंने कहा यार नाटक में कितना दम है, ये ऑडियंस है, खचाखच भरा हुआ है और कोई बंदा उठता नहीं, कोई थोड़ा बहुत लिटिल बिट थिएटर में हुटिंग होती है, या पाँच सौ रुपये की टिकट में लोग बैठते हैं, इतनी जेंट्री आती है, वहाँ हुटिंग होती है किसी सीन पे किसी उस पर। तो ये कला हमको बड़ा अच्छा लगा, तो वो कंटिन्यू होता गया, चलते रहे। जैसे भगत सिंह नाटक है इनका, भगत सिंह नाटक देख के आप याद करते हो कि हमारे हमारे देश में हमको क्या पता है, नेशनल करेक्टर नेशनैलिटी खत्म हो गई। कल ही मैं किसी को सुन रहा था टीवी में, वो कहता है कि टीचर्स को इंजीनियरिंग डॉक्टरी ऐसी पढ़ा के क्या करेंगे कि डॉक्टर जो कोविड में हाल हुआ है, जो पेशेंट का हाल होता है, ऐसा डॉक्टर क्या बनाना है। एजुकेशन का मतलब है जो जिस फील्ड में जो आदमी जाए वो उस फील्ड में अपने आप को पूरा उतारे। तो नाटक एक ऐसी कला है, इसके थ्रू ये मैसेज दे सकते हैं बच्चों को, बड़ों को, माँ बाप माँ बाप का मैसेज। तो नाटक एक बड़, बहुत ही बड़ी अच्छी कला है, और जो कला ये कला है ये ख़त्म हो चुकी। अभी दोबारा ये बठिंडा में तो मेरे ख्याल में कोई नाटक कोई दो चार बार हमने तो कभी सुना देखा नहीं था इसके पहले, तो ये अलाइव हो गई। अब वो ओपन एयर थिएटर की जगह पे सरकार की उससे मदद से या लोगों को लगा कि नाटक बहुत अच्छा है, पॉलिटिकल लोगों ने ये इतना बड़ा ऑडिटोरियम बना दिया। अब आप भी देखोगे तो देखने का मज़ा ही अलग होगा।
जैसे अभी ओपन एयर थिएटर भी बन जाता है मान लीजिए, अब नाटक वहाँ करने में ज़्यादा फर्क रहता है या ऑडिटोरियम में?
ਆਡੀਟੋਰੀਅਮ।
ਉਹ ਆਡੀਟੋਰੀਅਮ ਦਾ ਇੱਕ ਅਲੱਗ ਮਜ਼ਾ ਹੈਗਾ ਅਤੇ ਓਪਨ ਦਾ ਅਲੱਗ ਮਜ਼ਾ। ਇਹ ਨਹੀਂ ਕਹਿੰਦੇ ਕਿ ਓਪਨ ਇਹਦੇ ਵਿੱਚ ਮਜ਼ਾ ਨਹੀਂ ਆਉਂਦਾ ਗਾ। ਉਹ ਬਿਲਕੁਲ ਉਹਦਾ ਇੱਕ ਅਲੱਗ ਮਜ਼ਾ ਹੈਗਾ, ਆਡੀਟੋਰੀਅਮ ਦਾ ਇੱਕ ਅਲੱਗ ਮਜ਼ਾ।
ਨਹੀਂ ਨਹੀਂ, ਮੌਸਮ ਜਿਹੜਾ ਪਲੇ ਹੈ, ਸੀਰੀਅਸ ਪਲੇ ਹੈ, ਉਹ ਆਡੀਟੋਰੀਅਮ 'ਚ ਪਤਾ ਸੀਰੀਅਸ।
नहीं नहीं।
ਜੇ ਓਪਨ ਏਅਰ ਜਿਵੇਂ ਫੋਕ ਹੈ, ਸਾਡੇ ਲੋਕ ਨਾਚ ਹੈ, ਲੋਕ ਕੋਰ ਹੈ, ਉਹਦੇ ਜਿਵੇਂ ਆਪਣੇ ਵਿਆਹਾਂ 'ਚ, ਸ਼ਾਦੀਆਂ, ਜੋ ਵੀ ਪੰਜਾਬ ਕਲਚਰ, ਹਰਿਆਣਾ, ਉਹਦੇ 'ਚ ਮਿਊਜ਼ਿਕ ਦਾ ਕੋਈ ਇਫੈਕਟ ਨਹੀਂ, ਜਿਹੜਾ ਹਿਊਮਨ ਇਫੈਕਟ ਹੈ ਵੀ ਇੱਕ ਨੇ ਹੌਲੀ ਬੋਲੀ ਪਾ ਦਿੱਤੀ, ਇੱਕ ਨੇ ਤੇਜ਼ ਪਾ ਦਿੱਤੀ, ਫੀਲਿੰਗ ਹੈ। ਆਡੀਟੋਰੀਅਮ ਵਿੱਚ ਸੀਰੀਅਸ ਪਲੇ ਹੈ, ਹੁਣ ਹਰ ਚੀਜ਼ ਤੁਸੀਂ ਇਨਵੋਲਵ ਹੋ ਜਾਂਦੇ ਵਿੱਚ।
साउंड भी बोल रहे हैं बाहर का कुछ
ਹਾਂ, ਫਿਰ ਇਫੈਕਟ ਦੇਣੇ ਪੈਂਦੇ ਆ,
साउंड
ਲਾਈਟ ਸਾਊਂਡ ਇਫੈਕਟ ਦਿੱਤਾ, ਆਡੀਟੋਰੀਅਮ 'ਚ ਦਿੱਤਾ ਜਾਂਦਾ।
ਇਹਨਾਂ ਦਾ ਸਮਾਂ ਇੱਕੋ ਹੀ ਹੋਏਗਾ ਹਰ ਦਿਨ?
ਹਰ ਰੋਜ਼ ਸਵਾ ਸੱਤ ਵਜੇ, ਹਰ ਰੋਜ਼ ਸਵਾ ਸੱਤ ਵਜੇ।
ਪੰਦਰਾਂ ਦਿਨ,
ਕਿੰਨੇ ਦੇਰ ਤੱਕ?
ਇਹ ਪਲੇ ਹੈ ਜਿਹੜਾ ਕੋਈ ਡੇਢ ਘੰਟੇ ਦਾ, ਕੋਈ ਦੋ ਘੰਟੇ ਦਾ ਵੀ ਹੁੰਦਾ, ਕੋਈ ਸਵਾ ਘੰਟੇ ਦਾ ਵੀ।
ਡੇਢ ਤੋਂ ਦੋ।
ਪਹਿਲੇ ਦਿਨ ਦਾ ਨਾਟਕ ਇੱਕ ਘੰਟੇ ਦਾ ਬੱਚਿਆਂ ਦਾ ਜੀ। ਯੂਥ ਕੁਛ ਕਹਿਣਾ ਚਾਹੂਗਾ ਜੀ? ਖੜੇ ਹੋ ਕੇ।
ਪੋਸਟਰ ਹੈ ਅ, ਨਾਟਿਅਮ ਨੈਸ਼ਨਲ ਥੀਏਟਰ ਫੈਸਟੀਵਲ ਤੇਰ੍ਹਵਾਂ ਬਠਿੰਡੇ ਦੇ ਵਿੱਚ ਹੋਣ ਜਾ ਰਿਹਾ ਜਿਹੜਾ, ਤੇ ਇਹ ਟੀਮ ਹੈ, ਟੀਮ ਵੱਲੋਂ ਪੋਸਟਰ ਜਿਹੜਾ ਹੈਗਾ। ਨਾਟਿਅਮ ਨੈਸ਼ਨਲ ਥੀਏਟਰ ਫੈਸਟੀਵਲ।